ਪਟਿਆਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਇੱਕ ਕਰਨ ਨਾਮੀ ਨੌਜਵਾਨ ਦੇ ਕਤਲ ਮਾਮਲੇ ਦੀ ਗੁੱਥੀ ਜਿਹੜੀ ਉਸ ਸੁਝਾ ਲਿੱਤੀ ਗਈ ਹੈ ਦੱਸਦੀ ਹੈ ਕਿ ਉਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਅਤੇ ਦੋ ਤੇਜ਼ਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਜਦਕੀ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਕੀਤੇ ਗਏ ਸੀਗੇ ਦੱਸਦੀ ਹੈ ਕਿ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਕਿਉਂਕਿ ਵੱਡੀ ਸਫਲਤਾ ਹਾਸਲ ਹੋਈ ਹੈ ਅੰਨੇ ਕੇਸ ਦੀ ਗੁੱਥੀ ਜਿਹੜੀ ਉਸ ਸੁਝਾ ਲਿੱਤੀ ਗਈ ਹੈ ਦੱਸਦੀ ਹੈ ਕਿ ਐਸਓ ਸਪੀ ਦੇ ਵੱਲੋਂ ਪੰਜ ਮੁਲਜ਼ਮ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਇਨ੍ਹਾਂ ਖਿਲਾਫ ਪਹਿਲਾਂ ਵੀ ਕਈ ਕੇਸ ਜਿਹੜੇ ਨੇ ਉਦਦਰਜ ਨੇ ਜਦੋਂ ਕਿ ਜਾਂਚ ਦੌਰਾਨ ਪਤਾ ਲੱਗਿਆ ਕਿ ਇਹਨਾਂ ਦਾ ਪਹਿਲਾ ਹੀ ਕਿਸੇ ਲੜਕੀ ਦੇ ਨਾਲ ਝਗੜਾ ਚੱਲ ਰਿਹਾ ਸੀਗਾ ਜਿਸ ਕਰਕੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀਗਾ ਜਿਸ ਤੋਂ ਬਾਅਦ ਹੁਣ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਦੋ ਮੋਟਰਸਾਈਕਲ ਅਤੇ 23 ਤਰ ਹਥਿਆਰ ਜਿਹੜੇ ਨੇ ਉਹ ਬਰਾਮਦ ਕਰ ਲਿੱਤੇ ਗਏ ਨੇ। ਬਰਾਮਦ ਹੋਏ। ਨੰਬਰ 2024 ਨੂੰ ਦੁਪਹਿਰ ਸ਼ਾਮ ਦੀ ਗੱਲ ਹੈ। رام نام کامر تئسال نے بندہ کر کے چوڑا مارکیٹ کا قتل کر ਇਸ ਹੀ ਆ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿੱਦੀ ਵੀਡੀਓ ਵੀ ਬਣੀ ਸੀ। ਤਾਂ ਕਾਫੀ ਇਹਦੇ ਨਾਲ ਲੋਕਾਂ ਸਹਿਮ ਵੀ ਹੋਇਆ ਸੀ ਕਿ ਇਹ ਐਸੋਸੀਏਟੀ ਵਿੱਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਦੇ ਸਾਥੇ ਐਸਪੀ ਸਿਟੀ ਐਸੋਸੀਏਟੀ 1 ਐਸਪੀ 3 ਇੰਚਾਰਜ ਸੀ ਇਹਦੇ ਸੱਚੋ ਸੱਚ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਦੇ ਚੋਂ ਅਰੈਸਟ ਕਰ ਲਏਗੇ ਸੀ ਜਿਹੜੇ ਕਿ ਅਮਨमीत ਤੇ ਯוגਰਾਜ ਨੇ ਉਹ ਦੋ ਪੰਜੇ ਦੇ ਦੋਸ਼ੀ ਸੀ ਇੱਕ ਜੁੜਿਆ ਹੈ। ਸੁਰਖਤ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ। ਦੋ ਇਹਦੇ ਚ ਮੋਟਰਸਾਈਕਲ ਵਰਤੇ ਗਏ ਸੀ। ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ। ਤੇ ਜਿਹੜਾ ਛੁੜਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆਗੇ। ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ। ਸਿੰਸ 1 ਦੇ ਜੁਗਨੇ 100 ਉਹਦੇ ਬਾਰੇ ਨਾਮ ਵੀ ਨਾਟਸ ਜਸਟ ਹੋਰ ਬਟ ਹੋਇਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ ਉਹ ਹੋਇਆ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਜਿਹੜਾ ਰਾਜ ਤੇ ਪਹਿਲਾ ਕ੍ਰਿਮਨਲ ਰਿਪੋਰਟ ਨਹੀਂ ਹੈ ਪਹਿਲਾ ਪਰਚਾ ਅਮਨमीत ਜਿਹੜਾ 700 ਨੂੰ ਵੜਿਆ ਗਿਆ ਸੀ ਰਾਜ ਦੇ ਨਾਮ ਉਹਦੇ ਦੇ ਖਾਤੇ ਮੜਾ 307000 ਰੁਪਏ ਦਾ ਸੀ ਜਿਹੜਾ ਅਨਸ਼ੇਰ ਉਹਦੇ ਤੇ ਦੋ ਪਰਚੇ ਨੇ ਪਹਿਲਾ ਇੱਕ 307 ਦਾ ਦੋਨੋਂ ਤੇ 307 ਦੇ ਪਰਚੇ ਨੇ ਤੇ ਜਿਹੜਾ ਚੌਥਾ ਬੰਦਾ ਸੀਗਾ ਤਰੁਣ ਕਿਰਪਾਲ ਉਹਦੇ ਤੇ ਵੀ ਇੱਕ ਪਰਚਾ ਲੱਜਾਇਆ ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾਂ ਇਹ ਹੈ ਕਿ ਕਿਸੇ ਥੂੜੇ ਨੂੰ ਲੈ ਕੇ ਇਹਨਾਂ ਦਾ ਆਪਸ ਚ ਲੜਾਈ ਸੀ ਅਨਸ਼ੂ ਵਾਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਏ ਸੀ ਸੋ ਇਹਦੇ ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ دو دوشیاں سات ترین جن ارسٹ کری سے پولیسٹ ہوئے کافی میجر سٹا لگی ہیں سو ہوسپیٹل سے ایڈمٹ کیا گیا انہوں نے ہوسپیٹل سے چلے علاج نے سو علاج تو بعد انہوں نے پھر اسنی کاروائی ہوگی اس کا کی باقیوں ریمانڈ بھی پیش کیا جائے گا کوٹ سے تو ریمانڈ لے کے ਰੋਡ ਵੀ ਦਿਖ ਰਿਹਾ ਹੈ ਕੰਪਨੀ ਸਟਫਾਈਨਲ ਪੁਆਇੰਟਸ ਨਾਲ ਆ ਰਿਹਾ ਹੈ ਤੁਹਾਡੇ ਦੋਨੋਂ ਦਿਖ ਰਿਹਾ ਹੈ ਹਾਂ ਦਿਖ ਰਹੀ ਹੈ ਆ ਦੇਖੋ ਆਰ ਆਰ ਟਾਈਮ ਇਹ ਉਹਨੇ ਰਿਕਾਰਡ ਨਹੀਂ ਇਹ ਜਿਹੜਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਟੀਮ ਦਾ ਕੀ ਕੁਝ ਚਾਹਤ ਹੈ ਜਾਨਕੀ ਨੂੰ ਕਹਿ ਕੇ ਦੱਸ ਰਿਹਾ ਵੀ ਜਿਹੜੇ ਕਾਂ ਰੰਜੀ ਸੀ ਉਹ ਕੀ ਮਾਮਲਾ ਸੀ ਕੀ ਵਜ੍ਹਾ ਸੀ ਉਹ ਮਾਮਲਾ ਇਹ ਸੀਗਾ ਜਿਹੜੀ ਅਨਸ਼ਕੀ ਉਹ ਲੋਕ ਸੀ ਕੁੜੀਆਂ ਹਾਂ ਹਾਂ ਕੁੜੀਆਂ ਸੋਹਣੀਆਂ ਵੈਸੇ ਕਰ ਉਹਨੂੰ ਮੈਸੇਜ ਵੀ ਕਰਦਾ ਆ ਦੇਖੋ ਆਰ ਆਰ ਦੇ ਨਾਲ ਇਹ ਇਹਨਾਂ ਨੇ ਆ ਕੇ ਉਹਨੂੰ ਪੁੱਛ ਕੇ ਤੇ ਬਾਅਦ ਚੁਸ਼ਰਾ ਮਾਰ ਕੇ ਉਹਦਾ ਕੰਮ ਕਰਾਇਆ। ਅੱਛਾ ਮੀਡੀਆ ਤੇ ਤੁਸੀਂ ਧਮਕੀ ਦਿੱਤੀ ਸੀ ਜਾਂ ਕੁਝ ਸ਼ਾਦੀ ਦਾ ਕੇਵਲ ਕੋਈ ਚੀਜ਼ ਨਹੀਂ ਸਾਹਮਣੇ ਹੈ। ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਲਾਵੀ ਸੰਤਾਨ ਵੀ ਹੋਵੇ। ਇੰਸਟਾਗ੍ਰਾਮ ਤੇ ਸਭ ਨਹੀਂ ਸਾਡੇ ਕੋਲ ਇਹਦੇ ਬਾਰੇ ਵਿੱਚ ਅਜੇ ਤੱਕ ਕੋਈ ਕੰਪੀਟ ਨਹੀਂ ਹੈ। ਸਿਰ ਪਹਿਲਾਂ ਕਿਸੇ ਲੜਾਈ ਚ ਅੱਜ ਸ਼ਾਮ ਸੀ ਕਰ ਰਹੇ ਸੀ। 307 ਦੇ ਪਰਚੇ ਗਏ। ਅੱਛਾ مرتقالی آ رہی گواہی کیس کو لے کے دیکھو یہ سارا انٹیگیشن کا پارٹ ہے کہ یہ کارن ٹھیک ہے بٹ جاڈیون ساڈے کون آیا انہیں دس جی کوئی اڈیشنل کوئی کارن ہوگا وہ انسٹیگیشن کے سامنے آ کے ਸਰ ਕੋਈ ਹੋਰ ਵੀ ਕਾਰਨ ਜੀਗਾ ਕਿ ਜਿਹੜੇ ਕਰਕੇ ਬਦੇ ਆਪਸ ਚ ਲਿਸ਼ਕਣਗੇ ਸਰ ਵਿਸ਼ਾਲ ਦੀ ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈਏ ਨਹੀਂ ਵਿਸ਼ਾਲ ਦੇ ਤੇ ਹਜੇ ਤੱਕ ਕੋਈ ਸ਼ੂਗਰੀ ਨਹੀਂ ਹੈ ਵਿਸ਼ਾਲ ਭਾਈ ਚਲਾ ਰਿਹਾ ਸੀਗਾ ਜੀ ਸੋ ਉਸ ਵਾਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮਿੱਤਰ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ ਚ ਵਿਸ਼ਾਲ ਦੀ ਕੋਈ ਸ਼ੂਗਰੀ ਨਹੀਂ ਹੈ ਪਰ ਉਹਦਾ ਰੋਲ ਇਹ ਚਾਲੂ ਕੀਤਾ ਜਾ ਰਿਹਾ ਹੈ ਜੇ ਕੋਈ ਕੋਈ ਸ਼ੂਗਰੀਆ ਕਹੋਗੇ ਤੇ ਹਸਾਬ ਲੱਗਦਾ ਹੈ ਲੜਕੀ ਦਾ ਦਾਵਾ ਹੈ ਆਪਸ ਵਿੱਚ ਐਸੀ ਨੌਂ ਸੀ ਗਈ ਕਿ ਉਹਦੇ ਦੇ ਹੱਥੋਂ ਬਾਸ਼ੀ ਉਹਦੀ ਮਦਰ ਦਾ ਕਹਿਣਾ ਹੈ ਕਿ ਉਹ ਸ਼ਾਲ ਉਹਦੇ ਨੂੰ ਬਾਰ-ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਾਫੀ ਦੇਰ ਤੋਂ ਇਹ ਉਹਨਾਂ ਦੀ ਮਦਰ ਦਾ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੇ ਉਹ ਚਾਹਦੇ ਨੇ ਕਿ ਇਨਵੈਸਟਿਗੇਟ ਹੋਵੇ ਤਾਂ ਤਫ਼तीश ਚੱਲਦੀ ਜਾਵੇ ਉਹਨੂੰ ਦੁਬਾਰਾ ਤਫ਼तीश ਕੀਤੀ ਜਾਊਗੀ ਜਿਵੇਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰ ਦੇ ਅਧਿਕਾਰ ਵਿੱਚ ਜਿਹੜੀ ਡਿਸਟ੍ਰੀਕਟ ਕਰਦੀ ਸੋ ਜਿਹੜਾ ਵੀ ਕੋਈ ਅਨੋਖਾ ਐਂਗਲ ਹੋਊਗਾ ਉਹਨਾਂ ਨੂੰ ਬੰਦਾ ਕਿ ਇਹਦੇ ਤਫ਼तीश ਚੱਲਣਾ ਬੰਦਾ ਉਹ ਤਫ਼तीश ਚੱਲਿਆ ਰਹਿਣਾ ਕਰਕੇ کوئی چیز نہیں آئی بٹ میں خلاف سختی نو And harsh to harsh action, police follow. The plant model, sir, suddenly plant model.